ਪਰਸਨਲੀ ਤੁਹਾਡੀ ਜ਼ਿੰਦਗੀ 'ਚ ਦੀਪ ਸਿੱਧੂ ਬਾਈ ਦਾ ਯੋਗਦਾਨ ਕੀ ਰਿਹਾ ਕਿ ਅੱਜ ਵੀ ਕਿਤੇ ਨਾ ਕਿਤੇ ਲੱਗਦਾ ਕਿ ਉਹ ਸਾਡੇ ਦਿਲਾਂ ਦੇ ਵਿੱਚ ਹੈਗਾ, ਉਹਨਾਂ ਨੂੰ ਤੁਸੀਂ ਭੁਲਾ ਨਹੀਂ ਪਾ ਰਹੇ?
ਮੈਨੂੰ ਲੱਗਦਾ ਕਿ ਕਈ ਵਾਰੀ ਤੁਸੀਂ ਬੰਦੇ ਨੂੰ ਕਹਿੰਦੇ ਨਹੀਂ ਹੁੰਦੇ, ਪਰ ਚਲੋ ਦੀਪ ਨੇ ਤਾਂ ਮੈਨੂੰ, ਦੀਪ ਦੀ ਤਾਂ ਇੱਕ ਇੰਟਰਵਿਊ ਸੀ ਜਿਹਦੇ 'ਚ ਦੀਪ ਨੇ ਕਿਹਾ ਕਿ ਸਾਡੀ ਕੁੜੀ ਹੈ, ਮੈਂ ਬਹੁਤ ਪਿਆਰ ਕਰਦਾ ਉਹਨੂੰ।
ਓਏ।
ਮੈਂ ਪਰਸਨਲੀ ਐ ਦੀਪ ਨੂੰ ਨਹੀਂ ਕਹਿ ਸਕੀ, ਹਨਾ, ਪਰ ਮੈਂ ਕਰਦੀ ਹਾਂ। ਸ਼ਾਇਦ ਇਹ ਅਹਿਸਾਸ ਤੁਹਾਨੂੰ ਕਈ ਵਾਰੀ ਬੰਦੇ ਦੇ ਜਾਣ ਤੋਂ ਬਾਅਦ ਹੁੰਦਾ, ਤੁਹਾਨੂੰ ਜਦੋਂ ਤੁਹਾਡੇ ਆਸੇ-ਪਾਸੇ ਫਿਰਦਾ ਹੁੰਦਾ ਤੁਹਾਨੂੰ ਨਹੀਂ ਪਤਾ ਹੁੰਦਾ ਕਿ ਇੱਕ ਦਿਨ ਇਹ ਬੰਦਾ ਤੁਹਾਨੂੰ ਦੇਖਣਾ ਵੀ ਨਹੀਂ, ਹਨਾ।
ਹੂੰ।
ਤਾਂ ਮੈਂ ਉਦੋਂ ਬਾਅਦ ਮੈਂ ਇਹ ਸਿੱਖਿਆ ਕਿ ਨਾ ਤੁਹਾਨੂੰ ਬੰਦੇ ਨੂੰ ਕਹਿ ਦੇਣਾ ਚਾਹੀਦਾ ਹੁੰਦਾ, ਹਮੇਸ਼ਾ ਆਪਦੀ ਗੱਲ ਕਹਿ ਦਿਓ, ਸੰਗੋ ਨਾ। ਅਸੀਂ ਜਿਹੜੇ ਪੰਜਾਬੀ ਹਾਂ, ਸਾਨੂੰ ਨਾ ਕਹਿਣਾ ਨਹੀਂ ਆਉਂਦਾ ਕਿਸੇ ਨੂੰ ਕਿ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ, ਬਹੁਤ ਜ਼ਿਆਦਾ ਪਿਆਰ। ਅਸੀਂ ਸੰਗ ਮੰਨਦੇ ਹਾਂ, ਅਸੀਂ ਕਿਸੇ ਨੂੰ ਜੱਫੀ ਪਾਉਣ ਲੱਗੇ ਵੀ ਸੰਗ ਮੰਨਦੇ ਹਾਂ, ਅਸੀਂ ਆਪਦੇ ਮਾਂ ਪਿਓ ਨੂੰ ਵੀ ਜੱਫੀ ਪਾ ਕੇ ਨਹੀਂ ਕਹਿੰਦੇ, ਹਨਾ।
ਨਹੀਂ ਕਹਿੰਦੇ।
ਤਾਂ ਮੈਂ ਉਦੋਂ ਬਾਅਦ ਇਹ ਸਿੱਖਿਆ ਕਿ ਜਿਹੜਾ ਤੁਹਾਨੂੰ ਬੰਦਾ ਚੰਗਾ ਲੱਗਦਾ ਉਹਨੂੰ ਇਹ ਕਹਿ ਦਿਓ ਕਿ ਤੂੰ ਮੈਨੂੰ ਚੰਗਾ ਲੱਗਦਾ। ਔਰ ਉਸ ਤੋਂ ਬਾਅਦ ਜੋ ਕੋਈ ਵੀ ਚੰਗਾ ਬੰਦਾ ਹੈ, ਮੈਨੂੰ ਚੰਗਾ ਲੱਗਦਾ, ਮੈਂ ਇਹ ਬੇਝਿਜਕ ਹੁਣ ਮੈਂ ਕਹਿ ਦਿੰਦੀ ਹਾਂ ਕਿ ਤੁਸੀਂ ਬਹੁਤ ਚੰਗੇ ਬੰਦੇ ਹੋ ਜਾਂ ਮੈਂ ਤੁਹਾਡੀ ਬਹੁਤ ਇੱਜ਼ਤ ਕਰਦੀ ਹਾਂ, ਉਹ ਕੋਈ ਵੀ ਹੋਵੇ। ਤਾਂ ਮੈਨੂੰ